ਗੜਬਾ ਸਬਡਿਵੀਜ਼ਨ ਦੇ ਗੁਜਰਾ ਪਿੰਡ ਦੇ ਵਿੱਚ ਇੱਕ ਬਹੁਤ ਮਾੜੀ ਔਰ ਅਨਸੁਖਾਮੀ ਘਟਨਾ ਵਾਪਰੀ ਸਵੇਰੇ ਕੱਲ ਪੁਲਿਸ ਨੂੰ ਇਹ ਇਤਲਾ ਮਿਲੀ ਕਿ ਉੱਥੇ ਕਾਫੀ ਲੋਕ ਬਿਮਾਰ ਹੋ ਰਹੇ ਹਨ ਔਰ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੀ ਪ੍ਰੋਬਲਮਸ ਆ ਰਹੀਆਂ ਨੇ ਇਮੀਡੀਏਟਲੀ ਲੋਕਲ ਐਡਮਿਨਿਸਟ੍ਰੇਸ਼ਨ ਔਰ ਪੁਲਿਸ ਦੀ ਟੀਮਾਂ ਉੱਥੇ ਪਹੁੰਚੀਆਂ ਉੱਥੇ ਪਹੁੰਚਣ ਤੇ ਅਸੀਂ ਦੇਖਿਆ ਕਿ ਸਾਰੇ ਕਾਫੀ ਲੋਕ ਬਿਮਾਰ ਸੀਗੇ ਔਰ ਤੜਫ ਰਹੇ ਸੀ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਗਿਆ ਦੁਰਘਾਗਵਸ਼ 8 ਲੋਕਾਂ ਦੀ ਮ੍ਰਿਤਿ ਹੋ ਗਈ ਔਰ 12 ਵਿਅਕਤੀ ਜਿਹੜੇ ਬਿਮਾਰ ਸਿਗੇ ਉਹਨਾਂ ਨੂੰ ਉਪਚਾਰ ਲਈ ਹਸਪਤਾਲਸ ਦੇ ਵਿੱਚ ਭੇਤੀ ਕਰਾਇਆ ਗਿਆ ਜਿਹੜੀ ਮੁੱਢਲੀ ਸਾਡੀ ਇਨਵੈਸਟੀਗੇਸ਼ਨ ਸੀ ਉਸ ਤੋਂ ਪਤਾ ਲੱਗਿਆ ਕਿ ਇਹਨਾਂ ਲੋਕਾਂ ਨੇ ਕੋਈ ਸ਼ਰਾਬ ਪੀਤੀ ਸੀ ਜਿਹਦੇ ਕਰਕੇ ਇਹ ایفੈਕਟਸ ਇਹਨਾਂ ਦੇ ਸਰੀਰ ਦੇ ਉੱਤੇ ਆਏ ਇਮੀਡੀਏਟਲੀ ਲੋਕਲ ਪ੍ਰਸ਼ਾਸਨ ਔਰ ਪੁਲਿਸ ਨੇ ਐਫ ਆਈ ਆਰ ਦਰਜ ਕਰਕੇ ਔਰ ਇਸ ਦੀ ਤਫਤੀਸ਼ ਸ਼ੁਰੂ ਕੀਤੀ ਉੱਥੇ ਹੀ ਡਿਪਟੀ ਕਮਿਸ਼ਨਰ ਸੰਗਰੂਰ ਵੱਲੋਂ ਇੱਕ ਮੈਜਿਸਟ੍ਰੇਟਰੀਅਲ ਇਨਕੁਆਇਰੀ ਦਾ ਆਰਡਰ ਕੀਤਾ ਗਿਆ ਜੋ ਐਸ ਡੀ ਐਮ ਦਿੜਬਾ ਇਸ ਦੀ ਅਗਵਾਈ ਕਰ ਰਹੇ ਨੇ ਔਰ ਇਸ ਦੀ ਰਿਪੋਰਟ ਬਹੁਤ ਛੇਤੀ ਸਾਨੂੰ ਸੌਂਪ ਦਿੱਤੀ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਇਮੀਡੀਏਟਲੀ ਇਹਦੇ ਕਾਰਵਾਈ ਕਰਦਿਆਂ ਜਿਹੜੇ ਚਾਰ ਮੁਲਜ਼ਮ ਸੀਗੇ ਇਹ ਐਮਿਸਟ ਔਰ ਸਪੂਰੀਅਸ ਲਿਕਰ ਵੇਚਣ ਵਾਲੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹਨਾਂ ਦੇ ਨਾਂ ਹੈਗੇ ਸੁਖਵਿੰਦਰ अलियस सुखी ऑफ विलेज गुजरा मनप्रीत अलियस मनी विलेज गुजरा गोलराल से सन ऑफ मेवा सिंह विलेज उबेवाल एंड हरमनप्रीत सिंह सन ऑफ कुलदीप सिंह विलेज uh, तायपुर पुलिस uh, स्टेशन पात्रा ए जड़ा चौथा ਸਾਡਾ ਅਕਿਊਜ਼ ਹੈ ਹਰਮਨਪ੍ਰੀਤ ਸਿੰਘ ਜਦੋਂ ਇਸ ਦੇ ਘਰ ਤੇ ਵਿੱਚ ਰੇਡ ਕੀਤੀ ਤੇ ਕਾਫੀ ਮਾਤਰਾ ਦੇ ਵਿੱਚ ਇਥਨੋਲ ਸ਼ਰਾਬ ਪੈਕਿੰਗ ਕਰਨ ਦੀਆਂ ਮਸ਼ੀਨਾ ਖਾਲੀ ਬੋਤਲਾਂ ਧਕਨ ਔਰ ਸ਼ਰਾਬ ਦੇ ਵੱਖ-ਵੱਖ ਕਿਸਮ ਦੇ ਲੇਬਲਸ ਉਥੋਂ ਮਿਲੇ ਇਸ ਦੇ ਨਾਲ ਹੀ ਉਹਨਾਂ ਕੋਲ ਜਿਹੜੇ ਫਲੇਵਰਸ ਔਰ ਮੋਲੇਸਸ ਹੈ ਜਿਸ ਦੇ ਨਾਲ ਉਹ ਮਿਕਸ ਕਰਕੇ ਸ਼ਰਾਬ ਬਣਾਉਂਦੇ ਸੀ ਉਹ ਸਾਰਾ ਸਮਾਨ ਸੀਜ਼ ਕੀਤਾ ਗਿਆ ਇੱਕ ਚੰਗੀ ਗੱਲ ਥੋੜੀ ਸਿਰਫ ਇਹ ਹੈ ਕਿ ਇਹਨਾਂ ਨੇ ਹਲੇ ਸ਼ੁਰੂ ਹੀ ਕੀਤਾ ਸੀ ਬਿਜ਼ਨਸ ਔਰ ਇਹ ਸ਼ਾਇਦ ਪਹਿਲੀ ਜਾਂ ਦੂਸਰੀ ਕਨਸਾਈਨਮੈਂਟ ਸੀ ਜਿਹਦੇ ਨਾਲ ਲੋਕਾਂ ਨੂੰ ਬਿਮਾਰ ਬਿਮਾਰ ਹੋ ਗਏ ਔਰ ਉਹਨਾਂ ਦੀ ਡੈਥ ਹੋ ਗਈ ਔਰ ਅਸੀਂ ਇਸ ਦਾ ਸਿਰੇ ਤੱਕ ਜਾਵਾਂਗੇ ਕਿ ਇਥਨੋਲ ਕਿੱਥੋਂ ਲੈ ਕੇ ਆਂਦਾ ਸੀਗਾ ਕਿੱਥੋਂ ਇਹਦੀ ਸਪਲਾਈ ਹੁੰਦੀ ਸੀ ਔਰ ਪੁਲਿਸ ਲਗਾਤਾਰ ਇਸ ਦੇ ਉੱਤੇ ਲਗਾ ਬਣਾ ਕੇ ਰੱਖੀ ਹੋਈ ਹੈ ਔਰ ਇਹਦੇ ਇਨਵੈਸਟੀਗੇਸ਼ਨ ਜਾਰੀ ਹੈ ਪੁਲਿਸ ਦੀ ਇੱਕ ਟੀਮ ਨਾ ਕੇਵਲ ਪੰਜਾਬ ਬਲਕਿ ਪੰਜਾਬ ਤੋਂ ਬਾਹਰ ਵੀ ਇਸ ਵੇਲੇ ਨੇ ਔਰ ਜੋ ਵੀ ਇਹਦੇ ਰਿਜ਼ਲਟਸ ਆਣਗੇ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ ਐਜ਼ ਅ ਪ੍ਰੀਵੈਂਟਿਵ ਮੇਜਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਔਰ ਪੁਲਿਸ ਵੱਲੋਂ ਜਿਹੜੇ ਹਾਲੇ ਦਿਵਾਲੇ ਦੇ 20 25 ਪਿੰਡ ਹੈਗੇ ਆ ਕੁਨਾਦ ਵਿੱਚ ਅਨਾਉਂਸਮੈਂਟਸ ਵੀ ਕਰਾਏ ਗਏ ਔਰ ਉਥੇ ਐਮਬੂਲੈਂਸ ਨੂੰ ਰੱਖਿਆ ਗਿਆ ਤਾਂ ਕਿ ਜੇ ਕੋਈ ਵਿਅਕਤੀ ਬਿਮਾਰ ਹੁੰਦਾ ਹੈ ਜਾਂ ਕਿਸੇ ਨੂੰ ਬਿਮਾਰੀ ਦੇ ਲੱਛਣ ਆਉਂਦੇ ਆ ਤਾਂ ਉਹਨੂੰ ਇਮੀਡੀਏਟਲੀ ਉਹਦਾ ਇਲਾਜ ਕਰਾਇਆ ਜਾ ਸਕੇ ਸੋ ਪੁਲਿਸ ਔਰ ਐਡਮਿਨਿਸਟ੍ਰੇਸ਼ਨ ਲਗਾਤਾਰ ਇਸ ਤੇ ਨਿਗ੍ਹਾ ਬਣਾ ਕੇ ਰੱਖੀ ਹੋਈ ਹੈ ਅਸੀਂ ਔਰ ਇਹ ਜਵੇਂ ਚਾਰ ਅਸੀਂ ਜਿਹੜੇ ਬੰਦੇ ਫੜੇ ਆ ਇਹਨਾਂ ਦਾ ਸਾਰਿਆਂ ਦਾ ਕ੍ਰਿਮਿਨਲ ਪਿਛੋਕੜ ਹੈ ਇਹਨਾਂ ਸਾਰਿਆਂ ਦੇ ਖਿਲਾਫ ਪਹਿਲਾਂ 2 ਤੋਂ 3 ਤੋ ਵੱਧ ਪਰਚੇ ਦਰਜ ਨੇ ਦੇ ਆਰ ਕ੍ਰਿਮੀਨਲਸ ਔਰ ਇਹਨਾਂ ਚੋਂ ਇੱਕ ਜਿਹੜਾ ਮਨਪ੍ਰੀਤ ਮਾਨੀ ਸੀ ਇਹਦੇ ਖਿਲਾਫ ਵੀ ਇਹ ਇਨਫੋਰਮੇਸ਼ਨ ਮਿਲੀ ਸੀ ਜਨਵਰੀ ਦੇ ਮਹੀਨੇ ਚ ਕਿ ਸ਼ਰਾਬ ਲਿਆ ਕੇ ਬਾਹਰੋਂ ਵੇਚਦਾ ਹੈ ਔਰ ਇਸਦੇ ਖਿਲਾਫ ਪਰਚਾ ਦਰਜ ਕੀਤਾ ਗਿਆ ਸੀ ਇਹਨੂੰ ਅਰੈਸਟ ਕੀਤਾ ਗਿਆ ਸੀ ਜਿਹੜਾ ਅਜੇ ਜ਼ੇਰ ਸਮਾਇਤ ਹੈ ਕਿਹੜੀ ਤਰ੍ਹਾਂ ਇਸ ਪਰਚਾ ਦਾ ਜੀ ਕਿਤੇ ਜੀ ਧਾਰਾ ਕਿਹੜੀ ਲਗਾਈ ਸੀ ਸਰ ਇਹਦੇ ਐਕਸਾਈਜ਼ ਐਕਟ 14 ਐਕਸਾਈਜ਼ ਐਕਟ ਪੁਲਿਸ ਸਟੇਸ਼ਨ ਦਰਬਾ 302 ਤੇਰੀ ਸੀ ਕਲ 302 ਨਹੀਂ ਉਹ ਤਾਂ ਨਵਾਂ ਜਿਹੜਾ ਹੁਣ ਪਰਚਾ ਦਾ ਜੋ ਹੈ ਉਹ 302 ਦੇ ਅਧੀਨ ਹੈ 302 ਪਰਚੇ ਹੋਣਗੇ ਹਾਂਜੀ ਨਹੀਂ ਇਹ ਤਾਂ ਪੁਰਾਣਾ ਮੈਂ ਚੋਕੜ ਦੱਸ ਰਿਹਾ ਉਹਨਾਂ ਦਾ ਹੁਣ ਜਿਹੜਾ ਕੁਐਸਚਨ ਆ ਸਰ ਸਿਰਫ ਕੁਆਂਟੀਟੀ ਦਾ ਆਤੋ ਕਿੰਨਾ 에ਥਨੋਲ ਮਿਲਿਆ ਤੇ ਕਿੰਨੀਆਂ ਬੋਟਲਸ ਮਿਲੀਆਂ ਇਹਨਾਂ ਇਹਨਾਂ ਕੋਲੋਂ ਜਿਹੜੀ ਟੋਟਲ ਚੀਜ਼ਾਂ ਮਿਲੀਆਂ 200 ਲੀਟਰ 에ਥਨੋਲ ਮਿਲਿਆ ਹੈ ਅ ਐਲਕੋਹਲ ਬੋਟਲਸ 156 ਮਿਲੀਆਂ ਨੇ ਓਪਨ ਬੋਟਲਸ ਕੰਟੇਨਿੰਗ ਸਪੂਰੀਅਸ ਲੀਕਰ ਵਿਦਾਊਟ ਲੈਵਲਿੰਗ 80 ਬੋਤਲਾਂ ਮਿਲੀਆਂ ਨੇ ਜਿਹੜੀ ਭਰੀਆਂ ਸੀਗੀਆਂ ਹਲੇ ਲੇਬਲ ਕਰਨੀਆਂ ਸੀ ਸਪੂਰੀਅਸ ਲੇਬਲ ਵਿਦ ਲੈਵਲਿੰਗ 130 ਬੋਤਲਾਂ ਮਿਲੀਆਂ ਨੇ Kali botla pantali bottle caps, 4600 cane containing flavor and molasses 10 litres, cane, uh, cane containing colour 25 litres, uh, bottling machine 1, alcometer 8, laptop 1, printer 1, packet of plain paper 1, vials of black colour for colouring caps of the bottles 4, printout and stickers of machine with spurious alcohol bottles, 1 car. ਹੋਂਡਾ ਅਮੀਜ਼ ਨੰਬਰ PB 11 CT 4300 ਟੱਬਸ ਬੱਕਟਸ ਕਾਰਡਬੋਰਡਸ ਐਂਡ ਬਾਕਸਸ ਇਹ ਸਾਰੀਆਂ ਚੀਜ਼ਾਂ ਪੁਲਿਸ ਨੇ ਰਿਕਵਰ ਕੀਤੀਆਂ ਔਰ ਇਹਦੀ ਅੱਗੇ ਦੀ ਤਫਤੀਸ਼ ਚੱਲ ਰਹੀ ਹੈ